ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਪੁਰਨੀ ਦਾ। ਮੈਂ ਆਸ ਮਈਆ ਜੀ ਤੇ ਲਾਈ, ਮੈਂ ਆਸ ਮਈਆ ਜੀ ਤੇ ਲਾਈ, ਮੈਂ ਲਾਡਲਾ ਚਿੰਤਪੁਰਨੀ ਦਾ। ਮੈਂ ਲਾਡਲਾ ਚਿੰਤਪੁਰਨੀ ਦਾ, ਮੈਂ ਲਾਡਲਾ ਚਿੰਤਪੁਰਨੀ ਦਾ। ਆਪਣਾ ਬਣਾਇਆ ਮੈਨੂੰ ਜੱਗ ਦੀਏ ਮਾਲਕੇ, ਮਾਣ ਤੂੰ ਵਧਾਇਆ ਮੇਰਾ ਦੁੱਖ ਸਾਰੇ ਟਾਲ ਕੇ। ਆਪਣਾ ਬਣਾਇਆ ਮੈਨੂੰ ਜੱਗ ਦੀਏ ਮਾਲਕੇ, ਮਾਣ ਤੂੰ ਵਧਾਇਆ ਮੇਰਾ ਦੁੱਖ ਸਾਰੇ ਟਾਲ ਕੇ। ਮੇਰੀ ਕਿਸਮਤ, ਮੇਰੀ ਕਿਸਮਤ, ਮੇਰੀ ਕਿਸਮਤ ਮਾਂ ਚਮਕਾਈ, ਮੈਂ ਲਾਡਲਾ ਚਿੰਤਪੁਰਨੀ ਦਾ। ਮੈਂ ਲਾਡਲਾ ਚਿੰਤਪੁਰਨੀ ਦਾ, ਮੈਂ ਲਾਡਲਾ ਚਿੰਤਪੁਰਨੀ ਦਾ।
ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਪੰਡੋਰੀ ਕੱਦ ਨਗਰ ਦੇ ਵਿੱਚ 7 ਤਰੀਕ ਤੋਂ ਲੈ ਕੇ 11 ਤਰੀਕ ਤੱਕ ਮਹਾਰਾਣੀ ਦੇ ਮੰਦਿਰ ਦੇ ਵਿੱਚ, ਮਾਂ ਚਿੰਤਪੁਰਨੀ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਕੀਤੀ ਗਈ। ਇਸ ਦਿਨ 7 ਤਰੀਕ ਨੂੰ ਪਹਿਲਾਂ ਕਲਸ਼ ਯਾਤਰਾ ਕੱਢੀ ਗਈ, ਉਸ ਦੇ ਵਿਚਲੇ ਦਿਨਾਂ ਦੇ ਵਿੱਚ ਹਵਨ ਪਾਠ ਪੂਜਾ ਕੀਤੀ ਗਈ। ਅੱਜ ਲਾਸਟ ਦਿਨ 11 ਤਰੀਕ 7ਵਾਂ ਮਹੀਨਾ 2024 ਨੂੰ ਅਸੀਂ ਹਵਨ ਕੀਤਾ ਤੇ ਮੂਰਤੀ ਸਥਾਪਨਾ ਕੀਤੀ, ਪ੍ਰਾਣ ਪ੍ਰਤਿਸ਼ਠਾ ਕੀਤੀ। ਇਸ ਦੇ ਵਿੱਚ ਮੁੱਖ ਮਹਿਮਾਨ ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮੰਤਰੀ ਜੀ ਪਹੁੰਚੇ, ਸਾਡੇ ਰਾਜਪਾਲ ਕਾਲੀਆ ਅੰਕਲ ਜੀ, ਜਿਨ੍ਹਾਂ ਦੀ ਬਦੌਲਤ ਇਹ ਮੰਦਿਰ ਤਿਆਰ ਹੋਇਆ, ਸਾਡੀ ਆਸ਼ਾ ਭੂਆ ਜੀ, ਤਰਲੋਚਨ ਸਿੰਘ, ਸਾਡੇ ਕਾਲਾ ਭਾਜੀ ਤੇ ਰਘਵੀਰ ਸਿੰਘ ਪਾਵਲਾ ਜੀ ਨਵੇਂ ਸ਼ਹਿਰ ਵਾਲੇ, ਤੇ ਹੋਰ ਸਾਡੀ ਨਗਰ ਪੰਚਾਇਤ ਪਿੰਡ ਪੰਡੋਰੀ ਕੱਦ ਦੀ, ਲੰਬੜਦਾਰ ਜੀ, ਹਰ ਇੱਕ ਦਾ ਬੜਾ ਸਹਿਯੋਗ ਆ। ਸਾਰੇ ਪਿੰਡ ਦਾ ਇਸ ਮੰਦਿਰ ਨੂੰ ਬਣਾਉਣ ਦੇ ਵਿੱਚ ਬਹੁਤ ਸਹਿਯੋਗ ਆ। ਅਸੀਂ ਸਮੂਹ ਕਮੇਟੀ ਸ਼੍ਰੀ ਦੁਰਗਾ ਭਜਨ ਮੰਡਲੀ ਕਮੇਟੀ, ਅਸੀਂ ਹਰ ਇੱਕ ਉਸ ਇਨਸਾਨ, ਉਸ ਮਹਾਂਪੁਰਸ਼ ਦਾ ਧੰਨਵਾਦ ਕਰਦੇ ਹਾਂ ਜੋ ਕਿ ਇਸ ਮੰਦਿਰ ਦੇ ਬਣਾਉਣ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ। ਹੱਲੇ ਵੀ ਇਸ ਮਹਾਮਾਈ ਦੇ ਦਰਬਾਰ ਦਾ ਨਿਰਮਾਣ ਚੱਲ ਰਿਹਾ, ਹੱਲੇ ਥੋੜਾ ਸਮਾਂ ਲੱਗਣਾ ਇਸ ਦਰਬਾਰ ਨੂੰ ਬਣਨ ਨੂੰ, ਅੰਦਰੋਂ ਸਭ ਕੰਪਲੀਟ ਆ ਤੇ ਕਿਸੇ ਨੇ ਵੀ ਇਸ ਤਰ੍ਹਾਂ ਦਾ ਯੋਗਦਾਨ ਪਾਉਣਾ, ਉਹ ਮਹਾਮਾਈ ਦੇ ਦਰਬਾਰ ਵਿੱਚ ਪਾ ਸਕਦਾ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈਕਾਰਾ ਮਾਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।